ਖਾਲਸਾ ਵੈਰੀ ਦੀ ਕੀ ਫਤਿਹ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਟੂਰਨਾਮੈਂਟ ਜਿਹੜਾ ਹੈਗਾ ਕਿਹਨਾਂ ਵੱਲੋਂ ਕਰਾਇਆ ਜਾ ਰਿਹਾ ਅਸੀਂ ਤਾਂ ਇਹ ਗੱਲ ਕਹਿਣੀ ਹੈ ਕਿ ਇਹ ਸਾਰਾ ਕੰਮ ਜਿਹੜਾ ਹੈਗਾ ਇਹ ਟੂਰਨਾਮੈਂਟ ਜਿਹੜਾ ਹੈਗਾ ਇਹ ਪਿੰਡ ਦਾ ਸਾਂਝਾ ਟੂਰਨਾਮੈਂਟ ਹੈ ਤਾਂ ਸਭ ਤੋਂ ਵੱਡਾ ਧੰਨਵਾਦ ਜੀ ਸਾਡੇ ਸਰਦਾਰ ਤਜਿੰਦਰ ਸਿੰਘ ਜੀ ਮਾ ਵੀ ਜੀਹਨਾਂ ਦਾ ਹਰੇਕ ਸਾਹਿਬ ਦੀ ਤਰ੍ਹਾਂ ਐਸ ਆਰ ਵੀ ਪੂਰਾ ਬਹੁਤ ਵੱਡਾ ਯੋਗਦਾਨ ਆ ਉਨਾ ਵੱਲੋਂ ਇਹ ਪਹਿਲਾ ਨਾਮ 1 ਲੱਖ ਰੁਪਇਆ ਤੇ ਦੂਜਾ ਨਾਮ 51000 ਰੁਪਇਆ ਤੇ ਸਾਡੇ ਮਤਲਬ ਜਿਹੜੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਰੇਗਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ 15 ਨਵੰਬਰ ਨੂੰ ਫਟਵਾਲ ਦਾ ਟੂਰਨਾਮੈਂਟ ਆ ਰਿਹਾ ਹੈ ਜਿਸ ਵਿੱਚ ਵੱਡੇ ਪੱਧਰ ਤੇ ਟੀਮਾਂ ਪਹੁੰਚ ਰਹੀਆਂ ਹਨ ਵੱਡੇ ਮੱਲ ਪਹੁੰਚ ਰਹੇ ਆ ਆਲ ਇੰਡੀਆ ਦੇ ਵਿੱਚੋਂ ਪਲੇਅਰ ਆ ਰਹੇ ਆ ਤੇ ਅੱਜ ਸਾਡੇ ਸਾਰੇ ਜਿੰਨੇ ਵੀ ਕਲੱਬ ਦੇ ਮੈਂਬਰ ਤੇ ਸਾਡੇ ਸੀਨੀਅਰ ਸਿਟੀਜਨ ਦੇ ਵੀ ਤੇ ਪਿੰਡ ਦੇ ਮੁਹਤਵਾਰ ਤੇ ਜਿਹੜੇ ਸਾਡਾ ਬਹੁਤ ਵੱਡਾ ਸਾਨੂੰ ਸੰਜੋਗ ਹੁੰਦਾ ਇਹਨਾਂ ਦਾ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਤਲਬ ਅੱਜ ਅਸੀਂ ਮੀਟਿੰਗ ਕਰੀ ਹੈ ਟੂਰਨਾਮੈਂਟ ਦੀ ਜਿਸ ਵਿੱਚ ਅਸੀਂ ਡੇਟਾ ਫਿਕਸ ਕਰੀਆਂ ਜਿਸ ਦੀਆਂ ਡੇਟਾ 15 16 ਤੇ 17 ਨਵੰਬਰ ਇਹ ਅਸੀਂ ਡੇਟਾ ਰੱਖਿਆ 11ਵੇਂ ਮਹੀਨੇ ਦੀਆਂ ਜਿਸ ਵਿੱਚ ਅਸੀਂ 28 ਟੀਮਾਂ ਰੱਖੀਆਂ ਫੁੱਟਬਾਲ ਦੀਆਂ ਜੀ ਤੇ ਵੱਡੇ ਵੱਡੇ ਟੂਰਨਾਮੈਂਟ ਦੇ ਕਲੱਬ ਰੱਖੇ ਆ ਜੀ ਅਸੀਂ ਤੇ ਬਾਕੀ ਸਾਡੇ ਹੁਣ ਪ੍ਰਧਾਨ ਜੀ ਤੁਹਾਨੂੰ ਸਾਵਾਈ ਗੁਰ ਜੀ ਕੀ ਫਤਿਹ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹੀਦ ਬਾਬਾ ਦੀਪ ਸਿੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਟੂਰਨਾਮੈਂਟ ਦੀ ਅੰਡੇਟਾਫੇਸ ਕੀਤੀਆਂ ਗਈਆਂ ਨੇ 15 16 ਤੇ 17 ਨਵੰਬਰ ਬਹੁਤ ਵਧੀਆ ਗੱਲ ਹੈ ਕਿ ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ ਇਸ ਨਸ਼ੇ ਦੇ ਯੁੱਗ ਵਿੱਚ ਅੱਜ ਵੱਧ ਤੋਂ ਵੱਧ ਬੱਚਿਆਂ ਨੂੰ ਆਪਾਂ ਸਪੋਰਟਸ ਨਾਲ ਜੋੜਾਂਗੇ ਤਾਂ ਬੱਚੇ ਸਾਡੇ ਨਸ਼ਿਆਂ ਤੋਂ ਬਚੇ ਰਹਿਣਗੇ ਅਸੀਂ ਕਲੱਬ ਦੇ ਪ੍ਰਧਾਨ ਹੈਪੀ ਤੇ ਮਨੀ ਜੀ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਆਂ ਇਹ ਗੱਲ ਦੀ ਕਿ ਅੱਗੇ ਵਾਸਤੇ ਵੀ ਵੱਧ ਤੋਂ ਵੱਧ ਸੱਟ ਭੱਜ ਕਰਕੇ ਵੱਧ ਤੋਂ ਵੱਧ ਬੱਚਾਂ ਨੂੰ ਸਪੋਰਟਸ ਨਾਲ ਜੋੜਨ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਉਂਦੇ ਆਂ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ ਹਰ ਕੰਮ ਵਿੱਚ ਅਸੀਂ ਵੱਧ ਤੋਂ ਵੱਧ ਦੀ ਮਦਦ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਧੰਨਵਾਦ ਕਰਦੇ ਆਂ ਅਸੀਂ ਸੀਨੀਅਰ ਸਿਟੀਜ਼ਨ ਦੇ ਪ੍ਰਧਾਨ ਸਦਾ ਅਮੀਸ਼ੀ ਜੀ ਹੁਣ ਸਾਡੇ ਪਰਮਜੀਤ ਸਿੰਘ ਜੀ ਐਕਸ਼ਨ ਬਿਜਲੀ ਬੋਰਡ ਬਹੁਤ ਹੀ ਵਧੀਆ ਸਾਨੂੰ ਵਿਚਾਰ ਦੱਸਣਗੇ ਜੀ ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਕੀ ਫਤਿਹ ਪਿਛਲੇ ਸਾਲ ਵੀ ਦਾ ਟੂਰਨਾਮੈਂਟ ਹੋਇਆ ਸੀ ਉਹਦੇ ਵਿੱਚ ਵੀ ਅਸੀਂ ਇਸ ਕਲੱਬ ਦਾ ਬਹੁਤ ਵੱਡਾ ਵੱਧ ਤੋਂ ਵੱਧ ਸਹਿਯੋਗ ਕੀਤਾ ਸੀ ਤੇ ਜਿਹੜਾ ਟੂਰਨਾਮੈਂਟ ਸੀ ਉਹ ਕਾਮਯਾਬ ਹੋਇਆ ਸੀ ਵਧੀਆ ਤਰੀਕਾ ਨਾਲ ਕੀਤਾ ਗਿਆ ਸੀ ਇਸ ਵਾਰ ਵੀ ਸਾਲ ਪਤਾ ਨਹੀਂ ਹੋਇਆ ਕਦੋਂ ਲੰਘ ਗਿਆ ਬੱਚੇ ਤਿਆਰੀ ਕਰਦੇ ਆ ਸਕਰੌਨ ਵੀ ਵਧੀਆ ਬਣ ਗਿਆ ਤੇ ਹੁਣ ਜਿਹੜਾ ਹੈਗਾ 15 16 17 ਨਵੰਬਰ 2024 ਨੂੰ ਇਹ ਤਰੀਕੇ ਫਿਕਸ ਕੀਤੇ ਗਏ ਨੇ ਜਿਵੇਂ ਤੁਹਾਨੂੰ ਮੈਨੇ ਦੱਸਿਆ ਸਾਰਾ ਪ੍ਰੋਗਰਾਮ ਲਿਖ ਦਿੱਤਾ ਗਿਆ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਕਿ ਇਸ ਟੂਰਨਾਮੈਂਟ ਦੇ ਵਿੱਚ ਬਤ-ਬਤ ਆਪਣਾ ਸਹਿਯੋਗ ਦਿਓ ਟੂਰਨਾਮੈਂਟ ਦੇਖੋ ਬਹੁਤ ਵੱਡੇ ਵੱਡੇ ਨਾਮ ਵੀ ਰੱਖੇ ਗਏ ਹਨ ਤੇ ਜਿਹੜੇ ਆਨਬੋਲੇ ਸਮੇਂ ਤੇ ਤੁਹਾਨੂੰ ਦੱਸੇ ਜਾਣਗੇ ਸੋ ਇਹਨਾਂ ਮੈਂ ਕਹਿੰਦਾ ਹੋਇਆ ਸ਼ਹੀਦ ਬਾਬਾ ਜੀਪ ਸਿੰਘ ਕਲੱਬ ਦਾ ਤੇ ਇਹਨਾਂ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਨਸ਼ਿਆਂ ਵਾਲੇ ਪਰਸੋਂ ਹਟਾ ਕੇ ਸਪੂਰ ਸਾਰੇ ਪਾਸੇ ਲਾ ਕੇ ਜਿਵੇਂ ਪ੍ਰਗਟ ਸਿੰਘ ਜੀ ਇੱਕ ਦਿਨ ਨਿਊਜ਼ ਵਿੱਚ ਕਹਿ ਰਹੇ ਸੀ ਕਿ ਦੋਏ ਗੱਲਾਂ ਹੁੰਦੀਆਂ ਜੇ ਜਵਾਨੀ ਠੀਕ ਆ ਤਾਂ ਗਰਾਉਂਡ 'ਚ ਹੁੰਦੀ ਆ ਨਹੀਂ ਹਸਪਤਾਲ 'ਚ ਹੁੰਦੀ ਆ ਅਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਜਵਾਨੀ ਆ ਉਹ ਸਾਰੀ ਗਰਾਊਂਡ ਦੇ ਵਿੱਚ ਹੋਵੇ ਸ਼ਾਮ ਨੂੰ ਪ੍ਰੈਕਟਿਸ ਕਰੇ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਕਿ ਉੱਥੇ ਆ ਕੇ ਸ਼ਾਮ ਨੂੰ ਆਪਣਾ ਟਾਈਮ ਕੱਢ ਕੇ ਖੇលਿਆ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਕਰਦੇ ਆ ਜੀ ਸਰਦਾਰ ਪਰਮਜੀਤ ਸਿੰਘ ਦਾ ਜੀ ਤੇ ਹੁਣ ਸਾਡੇ ਹਿਸਾਬ ਸਾਡੇ ਸੰਧੂ ਸਾਹਿਬ ਸਸਣ ਕੇ ਦੋ ਵਿਚਾਰ ਆਪਣੇ ਬੱਚਿਆਂ ਦੇ ਖੇਡਾਂ ਵਾਰੇ। ਹਾਂਜੀ ਸਸੀਕਾਲ ਜੀ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਪਿੰਡ ਕੋਪਲਾ ਨੇ ਹੰਦ ਵਿਖੇ 15, 16 ਅਤੇ 17 ਤਰੀਕ ਨਵੰਬਰ ਜੋ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਦੱਸ ਚੁੱਕੇ ਨੇ ਸਾਡੇ ਸੀਨੀਅਰ ਸਾਰੇ ਇਹ ਟੂਰਨਾਮੈਂਟ ਦੇ ਵਿੱਚ ਸਭ ਨੇ ਪਹੁੰਚਣਾ ਅਤੇ ਵੱਧ ਤੋਂ ਵੱਧ ਸਹਿਯੋਗ ਕਰਨਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾਵੇ। ਸੋ ਸਾਰਿਆਂ ਨੂੰ ਬੇਨਤੀ ਹੈ। ਵੱਤੋ ਵੱਤ ਸਹਿਯੋਗ ਕਰਨਾ ਤੇ ਵੱਤੋ ਵੱਤ ਗੈਦਰਿੰਗ ਹੋਵੇ ਤਾਂ ਜੋ ਇਹ ਟੂਰਨਾਮੈਂਟ ਸਫਲ ਹੋ ਚੁੱਕ ਹੋ ਸਕੇ ਸੋ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਵਾਇਗਰੂ ਜੀ ਖਾਲਸਾ ਸਭ ਵਾਇਗਰੂ ਹੁਣ ਸਾਡੇ ਸਾਬਕਾ ਖਾਨੇਦਾਰ ਸਾਹਿਬ ਇਹ ਵੀ ਦੱਸਣਗੇ ਬੱਚਿਆਂ ਨੂੰ ਦੋ ਵਿਚਾਰ ਦੇ ਵਾਇਗਰੂ ਜੀ ਖਾਲਸਾ ਵਾਇਗਰੂ ਜੀ ਦੀ ਫਤਿਹ ਜੋ ਟੂਰਨਾਮੈਂਟ ਬਾਬਾ ਦੀਪ ਸਿੰਘ ਕਲੱਬ ਵੱਲੋਂ ਰੱਖਿਆ ਗਿਆ ਹੈ ਉਸ ਦੇ ਵਿੱਚ ਸਾਰੇ ਪਿੰਡ ਦੇ ਮਹਤਵਪੂਰਨ ਵਿਅਕਤੀ ਅਤੇ ਸਿਨਲ ਸਿਟੀਜ਼ਨ ਦੇ ਪ੍ਰਧਾਨ ਹਾਜ਼ਰ ਹੋਏ ਜਿਨ੍ਹਾਂ ਨੇ ਨਾਲ ਲੜ ਕੇ ਸਾਰੇ ਟੂਰਨਾਮੈਂਟ ਕਰਾਉਣ ਦਾ ਫੈਸਲਾ ਕੀਤਾ ਗਿਆ ਅਸੀਂ ਵੱਧ ਚੜ ਕੇ ਟੂਰਨਾਮੈਂਟ 'ਚ ਹਿੱਸਾ ਪਾਵਾਂਗੇ ਤੇ ਇਹਨਾਂ ਦੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਟੈਗਰ ਮਿਕਾ ਖਾਲਸਾ ਬੋਲ ਇਹ ਹੁਣ ਸਾਡੇ ਸਾਬਕਾ ਪ੍ਰਿੰਸੀਪਲ ਸਾਹਿਬ ਮਾਨੀ ਸਿੰਘ ਜੀ ਇਹ ਵੀ ਦੱਸਣਗੇ ਬੱਚੇ ਨੇ ਵਿਚਾਰ ਜੀ ਵੈਰੀ ਵੈਰੀ ਵਿਚਾਰੇ ਸਾਰੇ ਹੀ ਨਗਰ ਵਾਸੀਆਂ ਨੂੰ ਸਮੂਹ ਜਿਹੜੇ ਸਾਡੇ ਕਲੱਬ ਹੈਗੇ ਆ ਆਪਾਂ ਮੇ ਉਹ ਕਿਸੇ ਵੀ ਦੇ ਨਾਮ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਹੀ ਇਸ ਟੂਰਨਾਮੈਂਟ ਦੇ ਵਿੱਚ ਆ ਕੇ ਆਪਣਾ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹ ਇਸ ਕਿਸੇ ਇੱਕ ਕਲੱਬ ਦਾ ਕੰਮ ਨਹੀਂ ਹੈ ਇਹ ਸਾਰੇ ਸਮੂਹ ਨਗਰ ਦਾ ਕੰਮ ਹੈ ਜਿਹਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਹੈਗੀ ਹੈ ਉਹ ਸਾਡੇ ਨਗਰ ਦੀ ਨੌਜਵਾਨੀ ਹੈ ਉਹਨਾਂ ਨੂੰ ਸੰਭਾਲਣ ਦੀ ਗੱਲ ਹੈ ਕਿਉਂਕਿ ਜਿਸ ਤਰ੍ਹਾਂ ਆਪਾਂ ਰੋਜ਼ ਦੇਖ ਰਹੇ ਆ ਕਿ ਨਸ਼ਿਆਂ ਦਾ ਦੌੜ ਜਿਹੜਾ ਹੈਗਾ ਵਧਦਾ ਜਾ ਰਿਹਾ ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਕਲੱਬ ਦੀ ਹੀ ਜ਼ਿੰਮੇਵਾਰੀ ਹੈ ਕਿ ਬੰਦੇ ਨੌਜਵਾਨਾਂ ਨੂੰ ਵਧੀਆ ਬਣਾਉਣਾ ਸਾਰੇ ਕਲੱਬਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਜਿਹੜੇ ਆਪਣੇ ਨੌਜਵਾਨ ਜਿਹੜੇ ਹੈਗੇ ਆ ਉਹ ਇਸ ਰੁੱਖ ਨੂੰ ਜਾ ਰਹੇ ਆ ਇਸ ਪਾਸੇ ਨੂੰ ਜਾ ਰਹੇ ਆ ਨਸ਼ੇ ਮੰਨ ਨੂੰ ਜਾ ਰਹੇ ਆ ਉਹਨਾਂ ਨੂੰ ਰੋਕਣ ਦੇ ਲਈ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਗਰਾਊਂਡ ਤੇ ਲੈ ਕੇ ਆਈਏ ਗਰਾਊਂਡ ਦੇ ਵਿੱਚ ਖੜਾਈਏ ਉਹਨਾਂ ਨੂੰ ਉਨ੍ਹਾਂ ਦੇ ਵਿੱਚ ਚੰਗੀ ਜਿਹੜੀ ਨੈਤਿਕਤਾ ਹੈਗੀ ਹੈ ਉਹ ਪੈਦਾ ਕਰੀਏ। ਸੋ ਮੈਂ ਹੀ ਸਾਰਨ ਬੇਨਤੀ ਕਰਦਾ ਕਿ ਜਿਹੜੀ ਵੀ ਡੇਟ ਸਾਡੇ ਇਸ ਕਲੱਬ ਵੱਲੋਂ ਇਸ ਟੂਰਨਾਮੈਂਟ ਨੂੰ ਦੀ ਡੇਟ ਰੱਖੀ ਗਈ ਹੈ 15 16 17 ਨਵੰਬਰ ਜਿਹੜੀ ਹੈ ਉਹਦੇ ਵਿੱਚ ਸਾਰੇ ਹੀ ਨਗਰ ਨਿਵਾਸੀ ਬਿਨਾਂ ਕਿਸੇ ਪੇਸ਼ਬਾਹਤੋਂ ਇਸ ਸਟੇਡੀਅਮ ਵਿੱਚ ਆਉਣ ਇਸ ਜਿਹੜਾ ਖੇਡ ਮੇਲਾ ਹੈਗਾ ਉਹਦਾ ਆਨੰਦ ਮਾਣਨ ਤੇ ਵੱਧ ਤੋਂ ਵੱਧ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਦੇਣ ਬਹੁਤ-ਬਹੁਤ ਧੰਨਵਾਦ। ਬਹੁਤ-ਬਹੁਤ ਧੰਨਵਾਦ ਸਾਡੇ ਪ੍ਰਿੰਸੀਪਲ ਸਾਹਿਬ ਹੁਣ ਸਾਡੇ ਹੈਪੀ ਵੀਰ ਸਾਡੇ ਆਸੀਮ ਜੀ ਇਹ ਵੀ ਦੋ ਬਚਾ ਦੱਸਣਗੇ ਜੀ। ਇਹ ਗੱਲ ਨਹੀਂ ਸਾਡੇ ਦੀ ਬਹੁਤ। ਇਸ ਮੀਟਿੰਗ ਨਾਲ ਕਰਦੇ ਆ ਸੂਰਾ। ਕੋਈ ਜੀ ਜੋਸ਼ ਹੋ ਗਏ। ਸਾਰਿਆਂ ਨੂੰ ਪਿਆਰ ਭਰੀ ਸ਼ਾਸਤ੍ਰ ਕਾਲ ਜੀ ਤੇ ਪਿੰਡ ਕੋਟਰਾ ਨਿਹੰਗ ਬੱਲੋ ਸ਼ੀਰਬਾਬਾ ਦੀਪ ਸਿੰਘ ਕਲੱਬ ਬੱਲੋ ਟਵਾਲ ਦਾ ਟੂਰਨਾਮੈਂਟ ਪਵਾਰੇ ਕਰਵਾਇਆ ਜਾ ਰਿਹਾ ਹੈ ਕਿ ਜੋ ਕਿ 15 16 17 ਨਵੰਬਰ ਦਾ ਹੈ ਸੋ ਸਾਰਿਆਂ ਨੂੰ ਬੇਨਤੀ ਆ ਇਲਾਕਾ ਨਿਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਕਿ ਸਾਡੇ ਪਿੰਡ ਦੇ ਵਿੱਚ ਖੁਮਾਕੇ ਪਹੁੰਚੋ ਤੇ ਇਸ ਟੂਰਨਾਮੈਂਟ ਦਾ ਆਨੰਦ ਮਾਣੋ ਸੋਭਾ ਜੀ ਬਰੂਜੀ ਦਾ ਖਾਲਸਾ ਬਾਈ ਬਾਈ ਜੀ ਧੰਨਵਾਦ ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜਿੰਨੇ ਵੀ ਸਾਡੇ ਪਹੁੰਚੇ ਸਾਡੇ ਅਮਰਤ ਵੀਰ ਇਹ ਵੀ ਲੋ ਵਿਚਾਰ ਆ ਆਪਦੇ ਕਲੱਬ ਦੇ ਤਿੱਕ ਅਜਾ ਰਹੀ ਕਿ ਸਰਨਗਰਵਾਸੇਮ ਪਿਆਰਪਰੀ ਸਸਟੀਕਰ ਸਾਡੇ ਪਿੰਡ ਕੁੱਟਿਆ ਨਿਹੰਗ ਵਿੱਚ ਸਿੰਘ ਬਾਬਾ ਦੀ ਸਿੰਘ ਕਲੱਬ ਵੱਲੋਂ 15 16 ਤੇ 17 ਨਵੰਬਰ ਨੂੰ ਕਵਾਲਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਜਿਸ ਵਿੱਚ ਬਹੁਤ ਬਲਾਰੂ ਮਾਰੂ ਟੀਮਾਂ ਆ ਰਹੀਆਂ ਨੇ ਤੇ ਪਿੰਡ ਦੇ ਸਹਿਯੋਗ ਨਾਲ ਇਹ ਕਰਾਇਆ ਜਾ ਰਿਹਾ ਸਭ ਨੂੰ ਬੇਨਤੀ ਹੈ ਕਿ ਆ ਚੜ ਕੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਅਤੇ ਇਸ ਨੂੰ ਸਫਲ ਕਰਨ ਭਾਈ ਜੀ ਦਾ ਖਾਲਸਾ ਮਾਣ ਰੋਣਾਂ ਅਗਲੀ ਟੂਰਨਾਮੈਂਟ ਵਿੱਚ ਜਿੱਤੂਗੇ ਆ ਮੈਨ ਆਫ ਦਿ ਮੈਚ ਫਾਈਨਲ ਜਾਂ ਕੁਆਟਰਫਾਈਨਲ ਸੈਮੀਫਾਈਨਲ ਵਿੱਚ ਬੱਚੇ ਕੱਢਾਂਗੇ ਇੰਨਾ ਕੁਝ ਕਹਿੰਦੇ ਹੋਏ ਸਾਰੇ ਜਿੰਨੇ ਵੀ ਕਲੱਬ ਦੇ ਸਾਡੇ ਵੀਰ ਸਾਡੇ ਪਹੁੰਚੇ ਵੱਡੇ ਤੋਂ ਛੋਟੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਲੱਬ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ